ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ sri japji sahib ਪਾਵਨ ਗੁਰਬਾਣੀ ਦੀ ਸੰਥਿਆ ਕਰਾਂਗੇ। ਪਿਛਲੀਆਂ ਵੀਡੀਓਆਂ ਦੇ ਵਿੱਚ ਆਪ ਜੀਆਂ ਨੇ ਸਤਾਈ ਪੌੜੀਆਂ ਦੀ ਸੰਥਿਆ ਕਰ ਲਈ ਹੈ। ਆਓ ਹੁਣ ਅਠਾਈਵੀਂ ਪੌੜੀ ਤੋਂ ਪ੍ਰਾਰੰਭਤਾ ਹੋਵੇਗੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਬੇਭੂਤ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਗੌਰ ਕਰਨਾ ਸੰਗਤ ਜੀ, ਮੰਮੇ ਦੇ ਥੱਲੇ ਔਂਕੜ ਲੱਗਾ ਹੈ, ਉੱਪਰ ਟਿੱਪੀ ਦੀ ਆਵਾਜ਼, ਇਹਨੂੰ ਵਿਚਕਾਰ ਕੇ ਰੱਖ ਕਰਕੇ ਮੁੰਦਾ ਕਹਿਣਾ ਹੈ। ਸੰਤੋਖ ਦੇ ਉੱਪਰ ਥੋੜੀ ਜੀ ਝਪਕੀ ਹੈ। ਸਰਮ, ਕਿਸੇ ਨੇ ਭਾਈ ਇੱਥੇ ਸ਼ਰਮ ਨਹੀਂ ਕਹਿ ਦੇਣਾ, ਕਿਉਂਕਿ ਇੱਥੇ ਕੋਈ ਬਿੰਦੀ ਨਹੀਂ ਲੱਗੀ ਹੋਈ। ਸ਼ੁੱਧ ਪਾਠ ਸਰਮ ਹੈ। ਪਤ ਝੋਲੀ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਧਿਆਨ ਕੀ ਕਰਹਿ ਬੇਭੂਤ, ਬੇਭੂਤ ਦੇ ਵਿੱਚ ਵੀ ਬੱਬਾ ਤੇ ਭੱਬਾ ਲੱਗਾ ਹੋਇਆ, ਸੋ ਧਿਆਨ ਰੱਖ ਕਰਕੇ ਸ਼ੁੱਧ ਉਚਾਰਨ ਕਰਨੇ। ਖਿੰਥਾ, ਇੱਥੇ ਟਿੱਪੀ ਹੈ, ਥੱਥਾ ਹੈ ਤੇ ਝਪਕੀ ਲਗਾ ਦੇਣੀ। ਕਾਲ ਕੁਆਰੀ ਕਾਇਆ, ਕਾਇਆ ਦੇ ਉੱਪਰ ਕੋਈ ਬਿੰਦੀ ਨਹੀਂ, ਸੋ ਧਿਆਨ ਦੇ ਨਾਲ ਪਾਠ ਕਰਨਾ, ਪੂਰਨ ਵਿਸ਼ਰਾਮ ਲਗਾ ਦੇਣਾ। ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਸੰਗਤ ਜੀ ਗੌਰ ਕਰਨਾ, ਆਈ ਪੰਥੀ, ਇੱਥੇ ਪੱਪੇ ਨੂੰ ਟਿੱਪੀ ਹੈ, ਥੱਥੇ ਨੂੰ ਬਿਹਾਰੀ ਹੈ। ਸਗਲ ਜਮਾਤੀ, ਪੂਰਨ ਵਿਸ਼ਰਾਮ ਲਗਾ ਦੇਣਾ। ਮਨ ਜੀਤੈ ਜਗ ਜੀਤ, ਜੀਤੈ ਦੇ ਵਿੱਚ ਦੁਲਾਵਾਂ ਹਨ, ਜੀਤ ਦੇ ਵਿੱਚ ਬਿਹਾਰੀ, ਸੋ ਧਿਆਨ ਰੱਖਣਾ। ਆਦੇਸ, ਜਿਹੜਾ ਇਹ ਸ਼ਬਦ ਹੈ ਨਾ ਆਦੇਸ, ਕਈ ਵਾਰ ਭੁੱਲਵਸ਼ ਕਈ ਕਹਿ ਦਿੰਦੇ ਆਦੇਸ, ਸੋ ਉੱਥੇ ਐੜੇ ਦਾ ਜੋ ਕੰਨਾ ਹੈ ਉਹ ਮਿਸ ਹੋ ਜਾਂਦਾ। ਧਿਆਨ ਰੱਖ ਕਰਕੇ ਐੜੇ ਨੂੰ ਕੰਨਾ ਲਗਾ ਕਰਕੇ ਪਾਠ ਨੂੰ ਖਿੱਚ ਕਰਕੇ ਆਦੇਸ, ਇੱਥੇ ਵਿਸ਼ਰਾਮ ਲਗਾ ਕਰਕੇ ਫਿਰ ਕਹਿਣਾ ਹੈ ਤਿਸੈ ਆਦੇਸ, ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਇੱਥੇ ਪੂਰਨ ਵਿਸ਼ਰਾਮ ਹੈ। ਜੁਗ ਜੁਗ ਏਕੋ ਵੇਸ।
ਇਹ ਜਿਹੜੇ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ, ਧਿਆਨ ਰੱਖ ਕਰਕੇ ਭਾਈ ਇਹਨਾਂ ਪਾਠਾਂ ਦਾ ਆਪ ਜੀਆਂ ਨੇ ਉਚਾਰਨ ਕਰਨਾ ਹੈ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜਹਿ ਨਾਦ। ਤੋ ਸੰਗਤ ਜੀ, ਭੁਗਤ ਭੱਬੇ ਨੂੰ ਔਂਕੜ ਹੈ, ਗਿਆਨ ਥੋੜੀ ਜੀ ਝਪਕੀ ਲਗਾ ਦੇਣੀ, ਦਇਆ ਭੰਡਾਰਨ ਇੱਥੇ ਪੂਰਨ ਵਿਸ਼ਰਾਮ ਹੈ। ਘਟ ਘਟ ਵਾਜਹਿ ਨਾਦ, ਨਾਦ ਦੇ ਵਿੱਚ ਭਾਈ ਦੱਦਾ ਹੈ, ਕਿਸੇ ਨੇ ਧੱਦਾ ਨਹੀਂ ਲਾ ਦੇਣਾ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਤੋ ਸੰਗਤ ਜੀ, ਆਪ ਨਾਥ ਇੱਥੇ ਝਪਕੀ ਲਗਾ ਦੇਣੀ, ਨਾਥੀ ਸਭ ਜਾ ਕੀ ਇੱਥੇ ਪੂਰਨ ਵਿਸ਼ਰਾਮ ਹੈ। ਰਿੱਧ ਸਿੱਧ ਧੱਦੇ ਦੀ ਆਵਾਜ਼ ਲਗਾ ਕਰਕੇ ਅਵਰਾ ਸਾਧ, ਸਾਧ ਦੇ ਵਿੱਚ ਵੀ ਦੱਦੇ ਦੀ ਆਵਾਜ਼ ਲਾਉਣੀ, ਕਿਸੇ ਨੇ ਧੱਦਾ ਨਹੀਂ ਲਾ ਦੇਣਾ। ਸੰਜੋਗ ਵੇਜੋਗ ਦੋਇ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਤੋ ਸੰਗਤ ਜੀ, ਸੰਜੋਗ ਵੇਜੋਗ ਦੋਏ ਇੱਥੇ ਥੋੜੀ ਝਪਕੀ ਲਗਾ ਦੇਣੀ, ਕਾਰ ਚਲਾਵਹਿ ਇੱਥੇ ਪੂਰਨ ਵਿਸ਼ਰਾਮ ਹੈ, ਲੇਖੇ ਆਵਹਿ ਭਾਗ। ਤੇ ਜਿਹੜੇ ਅਗਲੇ ਪਾਠ ਉਸੇ ਹੀ ਪ੍ਰਕਾਰ ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਸੇ ਹੀ ਪ੍ਰਕਾਰ ਆਪ ਜੀਆਂ ਨੇ ਜਿਹੜੇ ਉਹ ਸ਼ੁੱਧ ਪਾਠ ਕਰਨੇ ਹਨ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀ ਬਾਨ। ਗੌਰ ਕਰਨਾ ਸੰਗਤ ਜੀ, ਏਕਾ ਮਾਈ ਇੱਥੇ ਝਪਕੀ ਹੈ, ਜੁਗਤ ਵਿਆਹੀ ਇੱਥੇ ਪੂਰਨ ਵਿਸ਼ਰਾਮ ਹੈ, ਤਿੰਨ ਚੇਲੇ ਪ੍ਰਵਾਨ। ਇੱਕ ਸੰਸਾਰੀ ਇੱਥੇ ਝਪਕੀ ਲਗਾ ਦੇਣੀ, ਇੱਕ ਭੰਡਾਰੀ ਇੱਥੇ ਪੂਰਨ ਵਿਸ਼ਰਾਮ ਹੈ, ਇੱਕ ਤੇ ਫਿਰ ਥੋੜੀ ਜਿਹੀ ਝਪਕੀ, ਲਾਏ ਦੀ ਬਾਨ। ਦੀ ਬਾਣ ਪਾਠ ਦੇ ਵਿੱਚ ਵੀ ਥੋੜਾ ਜਿਹਾ ਵਖਰੇਵਾਂ ਰੱਖ ਕਰਕੇ ਬੋਲਣਾ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ, ਉਹ ਵੇਖੈ ਓਨਾ ਨਦਰ ਨਾ ਆਵੈ, ਬਹੁਤਾ ਇਹੋ ਵਿਡਾਨ।
ਸੰਗਤ ਜੀ ਗੌਰ ਕਰਨਾ, ਜਿਵ ਤਿਸ ਭਾਵੈ ਇੱਥੇ ਝਪਕੀ ਹੈ, ਤਿਵੈ ਚਲਾਵੈ ਪੂਰਨ ਵਿਸ਼ਰਾਮ ਲਾ ਦੇਣਾ। ਜਿਵ ਹੋਵੈ ਫੁਰਮਾਨ, ਫੁਰਮਾਨ ਦੇ ਵਿੱਚ ਵੀ ਨਾ। ਸੋ ਸੰਗਤ ਜੀ ਧਿਆਨ ਰੱਖਣਾ, ਇਹਦੇ ਵਿੱਚ ਜੋ ਚਾਰ ਪਹਿਲੀਆਂ ਤੁਕਾਂ ਉਹਨਾਂ ਦੇ ਅਖੀਰ ਦੇ ਵਿੱਚ ਨਾਣਾ ਹੀ ਲੱਗਾ ਹੈ, ਕਿਸੇ ਨੇ ਨੰਨਾ ਨਹੀਂ ਲਾ ਦੇਣਾ। ਪਰਵਾਨ, ਬਾਨ, ਫੁਰਮਾਨ, ਵਿਡਾਨ ਇਹ ਸ਼ੁੱਧ ਪਾਠ ਹਨ। ਉਹ ਵੇਖੈ, ਉਹ ਦੇ ਵਿੱਚ ਊੜੇ ਨੂੰ ਹੋੜਾ ਵੀ ਹੈ, ਹਾਹੇ ਨੂੰ ਔਂਕੜ ਵੀ ਹੈ। ਸੋ ਉਹ ਵੇਖੈ ਝਪਕੀ ਹੈ, ਉਹਨਾਂ ਨਦਰ ਨਾ ਆਵੇ, ਇੱਥੇ ਪੂਰਨ ਵਿਸ਼ਰਾਮ ਹੈ। ਬਹੁਤਾ ਇਹੋ ਵਿਡਾਨ। ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨੇ ਨੇ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਹ ਪਾਠ ਸੰਗਤ ਜੀ ਆਪ ਜੀਆਂ ਨੇ ਉਸੇ ਹੀ ਪ੍ਰਕਾਰ ਕਰਨੇ ਹਨ। ਇਸ ਤੋਂ ਅੱਗੇ ਆਸਨ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਸੋ ਸੰਗਤ ਜੀ ਗੌਰ ਕਰਨਾ, ਆਸਣ ਲੋਏ ਲੋਏ ਇੱਥੇ ਪੂਰਨ ਵਿਸ਼ਰਾਮ ਲਗਾਉਣਾ, ਭੰਡਾਰ ਪਾਠ ਜਿਹੜਾ ਵੱਖਰਾ ਕਰਨਾ ਹੈ। ਜੋ ਕਿਛ ਪਾਇਆ ਇੱਥੇ ਵੀ ਵਿਸ਼ਰਾਮ ਲਗਾ ਦੇਣਾ। ਸੋ ਏਕਾ ਵਾਰ, ਸੱਸੇ ਤੇ ਔਂਕੜ ਹੈ, ਸੋ ਸੋ ਦੀ ਆਵਾਜ਼ ਲੱਗੀ। ਕਰ ਕਰ ਵੇਖੈ ਸਿਰਜਨਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਤੋ ਸੰਗਤ ਜੀ ਫਿਰ ਤੋਂ ਕਰ ਕਰ ਵੇਖੈ ਇੱਥੇ ਵਿਸ਼ਰਾਮ ਹੈ, ਸਿਰਜਣਹਾਰ ਪਾਠ ਵੱਖਰਾ ਕਰਨਾ। ਨਾਨਕ ਸੱਚੇ ਕੀ ਇੱਥੇ ਵਿਸ਼ਰਾਮ ਲਗਾਉਣਾ ਹੈ, ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਤੋ ਸੰਗਤ ਜੀ ਇਹ ਪਾਠ ਆਪ ਜੀਆਂ ਨੇ ਉਸੇ ਹੀ ਪ੍ਰਕਾਰ ਕਰਨੇ ਹਨ। ਇਸ ਤੋਂ ਅੱਗੇ ਇਕ ਦੂ ਜੀਭਾ ਲੱਖ ਹੋਹੇ, ਲੱਖ ਹੋਵਹਿ ਲੱਖ ਵੀਸ, ਲੱਖ ਲੱਖ ਗੇੜਾ ਆਖੀਅਹਿ, ਏਕ ਨਾਮ ਜਗਦੀਸ਼। ਗੌਰ ਕਰਨਾ ਸੰਗਤ ਜੀ, ਇੱਕ ਦੂ ਇਹ ਪਾਠ ਇਕੱਠਾ ਕਰਨਾ ਹੈ, ਇਹਦੇ ਵਿੱਚ ਕੋਈ ਵੀ ਵਖਰੇਵਾਂ ਨਹੀਂ ਕਰਨਾ, ਇੱਕ ਦੂ ਇੱਦਾਂ ਨਹੀਂ ਕਰਨਾ, ਇਕੱਠਾ ਪਾਠ ਹੈ ਪ੍ਰੇਮ ਦੇ ਨਾਲ। ਇੱਕ ਦੂ ਜੀਭਾ, ਜੀਭਾ ਪਾਠ ਦੇ ਵਿੱਚ ਵੇਖੋਗੇ ਭੱਬੇ ਨੂੰ ਕਨੋੜਾ ਲੱਗਾ ਹੋਇਆ, ਸੋ ਇੱਥੇ ਵੀ ਆਪਾਂ ਭੁੱਲ ਕਰ ਦਿੰਨੇ ਹਾਂ। ਸ਼ੁੱਧ ਪਾਠ ਹੈ ਜੀਭਾ, ਇੱਕ ਦੂ ਜੀਭਾ ਲੱਖ ਹੋਹੇ, ਹੋਹੇ ਦੇ ਉੱਪਰ ਪੂਰਨ ਵਿਸ਼ਰਾਮ ਹੈ। ਲੱਖ ਹੋਵਹਿ ਲੱਖ ਵੀਸ, ਲੱਖ ਲੱਖ ਗੇੜਾ ਆਖੀਅਹਿ, ਇੱਥੇ ਪੂਰਨ ਵਿਸ਼ਰਾਮ ਹੈ। ਏਕ ਨਾਮ ਜਗਦੀਸ਼।
ਏਤ ਰਾਹੇ ਪਤ ਪਵੜੀਆ ਚੜੀਐ ਹੋਏ ਇੱਕੀਸ। ਸੁਨ ਗੱਲਾਂ ਆਕਾਸ ਕੀ ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਗੌਰ ਕਰਨਾ ਸੰਗਤ ਜੀ, ਏਤ ਰਾਹੇ, ਰਾਹੇ ਦੇ ਵਿੱਚ ਸਿਹਾਰੀ ਹੈ, ਪਤ ਪਵੜੀਆ ਇੱਥੇ ਪੂਰਨ ਵਿਸ਼ਰਾਮ ਹੈ, ਚੜੀਐ ਹੋਏ ਇੱਕੀਸ। ਤੋ ਸੰਗਤ ਜੀ, ਇੱਕੀਸ ਪਾਠ ਵੀ ਬਹੁਤ ਮਾਤਰਾ ਦੇ ਵਿੱਚ ਲੋਕ ਗਲਤ ਕਰ ਦਿੰਦੇ ਹਨ, ਕਿਉਂਕਿ ਕਈ ਵਾਰ ਇਹਨੂੰ ਪੋਲਾ ਜਾਂ ਕਾਹਲੀ ਦੇ ਵਿੱਚ ਇੱਕੀਸ ਪੜ੍ਹ ਜਾਂਦੇ ਹਨ। ਸੋ ਉਸ ਪ੍ਰਕਾਰ ਨਹੀਂ ਪੜ੍ਹਨਾ। ਜਿਸ ਪ੍ਰਕਾਰ ਗਿਣਤੀ ਦੇ ਵਿੱਚ ਵੀਹ ਤੋਂ ਬਾਅਦ ਇੱਕੀ ਆਉਂਦਾ ਹੈ, ਉਸੇ ਹੀ ਪ੍ਰਕਾਰ ਇੱਕੀਸ ਕਸ ਕਰਕੇ ਇਹ ਪਾਠ ਕਰਨਾ ਹੈ। ਸੁਨ ਗੱਲਾਂ ਆਕਾਸ਼ ਕੀ, ਆਕਾਸ਼ ਦੇ ਵਿੱਚ ਦੋ ਕੰਨੇ ਹਨ, ਕੀ ਦੇ ਉੱਪਰ ਪੂਰਨ ਵਿਸ਼ਰਾਮ ਹੈ, ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ, ਇੱਥੇ ਪੂਰਨ ਵਿਸ਼ਰਾਮ ਹੈ, ਕੂੜੀ ਥੋੜੀ ਜਿਹੀ ਝਪਕੀ ਲਗਾ ਦੇਣੀ, ਕੂੜੈ ਠੀਸ। ਇਹ ਜਿਹੜੇ ਆਪ ਜੀਆਂ ਨੇ ਸ਼ੁੱਧ ਪਾਠ ਕਰਨੇ ਨੇ। ਆਖਨ ਜੋਰ ਚੁਪੈ ਨਹਿ ਜੋਰ, ਜੋਰ ਨ ਮੰਗਨ ਦੇਨ ਨ ਜੋਰ, ਜੋਰ ਨ ਜੀਵਨ ਮਰਨ ਨਹਿ ਜੋਰ, ਜੋਰ ਨ ਰਾਜ ਮਾਲ ਮਨ ਸੋਰ। ਗੌਰ ਕਰਨਾ ਸੰਗਤ ਜੀ, ਆਖਣ ਦੇ ਵਿੱਚ ਨਾਣਾ ਹੈ, ਜੋਰ ਪਾਠ ਦੇ ਉੱਪਰ ਜਿਹੜੇ ਪੂਰਨ ਵਿਸ਼ਰਾਮ ਲੱਗੇ ਹੋਏ ਹਨ, ਚੁੱਪੈ ਨਹਿ ਜੋਰ, ਜੋਰ ਨਾ ਮੰਗਣ, ਮੰਗਣ ਦੇ ਵਿੱਚ ਵੀ ਨਾਣਾ ਹੈ, ਪੂਰਨ ਵਿਸ਼ਰਾਮ ਲਗਾ ਦੇਣਾ, ਦੇਨ ਨਾ ਜੋਰ, ਇਹਦੇ ਵਿੱਚ ਜੋ ਨੰਨਾ ਮੁਕਤਾ ਪਾਠ ਉਹਨੂੰ ਨਾ ਕਰਕੇ ਕਰਨਾ ਹੈ। ਜੋਰ ਨਾ ਜੀਵਨ, ਇੱਥੇ ਪੂਰਨ ਜਿਹੜਾ ਆਪ ਜੀਆਂ ਨੇ ਵਿਸ਼ਰਾਮ ਲਗਾ ਦੇਣਾ ਹੈ। ਜੀਵਨ, ਸੋ ਸੰਗਤ ਜੀ, ਜੋਰ ਨਾ ਜੀਵਨ, ਇੱਥੇ ਪੂਰਨ ਵਿਸ਼ਰਾਮ ਹੈ, ਮਰਨ ਨਹਿ ਜੋਰ, ਜੋਰ ਨਾ ਰਾਜ ਮਾਲ, ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਕਈ ਰਾਜ ਦੇ ਉੱਪਰ ਲਗਾ ਦਿੰਦੇ, ਸੋ ਉਹ ਵੀ ਗਲਤ ਹੋ ਜਾਂਦਾ। ਮਾਲ ਦੇ ਉੱਪਰ ਪੂਰਨ ਵਿਸ਼ਰਾਮ ਹੈ, ਮਨ ਸੋਰ। ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨ ਕੋਏ। ਗੌਰ ਕਰਨਾ ਸੰਗਤ ਜੀ, ਜੋਰ ਨਾ ਸੁਰਤੀ, ਇੱਥੇ ਪੂਰਨ ਵਿਸ਼ਰਾਮ ਹੈ, ਗਿਆਨ ਵਿਚਾਰ, ਜੋਰ ਨਾ ਜੁਗਤੀ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ, ਛੁਟੈ ਸੰਸਾਰ। ਕੁਝ ਵਿਸ਼ਰਾਮ ਜੋਰ ਨਾ ਜੁਗਤੀ ਛੁਟੈ ਸੰਸਾਰ, ਇਸ ਪ੍ਰਕਾਰ ਵੀ ਕਰਦੇ ਹਨ। ਸੋ ਕਈ ਪਾਠਾਂ ਦੇ ਵਿੱਚ ਉਹ ਵੀ ਆਉਂਦਾ ਹੈ, ਪਰ ਮੂਲ ਰੂਪ ਦੇ ਵਿੱਚ ਜੋ ਵਿਸ਼ਰਾਮ ਉਹ ਜੁਗਤੀ ਦੇ ਉੱਪਰ ਹੈ। ਜਿਸ ਹੱਥ ਕਾ ਜੋਰ, ਕਰ ਵੇਖੈ ਸੋਏ। ਨਾਨਕ ਦੇ ਉੱਪਰ ਪੂਰਨ ਵਿਸ਼ਰਾਮ ਹੈ, ਉੱਤਮ ਨੀਚ ਨਾ ਕੋਈ। ਸੋ ਇਹ ਜਿਹੜੇ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਸੋ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਸੰਥਿਆ ਆਈ, ਆਪ ਜੀਆਂ ਨੇ ਪ੍ਰੇਮ ਦੇ ਨਾਲ ਕਰਨੀ। ਅਗਲੀ ਵੀਡੀਓ ਦੇ ਵਿੱਚ ਰਹਿੰਦੀ ਆਪ ਜੀ japji sahib ਦੀ ਸੰਥਿਆ ਕਰ ਲਵੋਗੇ। ਹੋਈਆਂ ਭੁੱਲਾਂ ਦੀ ਮੁਆਫੀ, ਗੱਜ ਕਰਕੇ ਹਾਜ਼ਰੀ ਲਵਾਓ। ਔਖੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।